ਗਾਇਕ ਗੁਲਾਬ ਸਿੱਧੂ ਨੇ ਨਿਮਰਤਾ, ਹਲੀਮੀ ਤੇ ਦੂਰਦਰਸ਼ਤਾ ਦਾ ਜਿਹੜਾ ਸਬੂਤ ਦਿੱਤਾ, ਉਹਦੀ ਸੱਚੀ ਮੁੱਚੀ ਸਿਫਤ ਕਰਨੀ ਬਣਦੀ ਆ। ਬਹੁਤ ਘੱਟ ਗਾਇਕ ਐਸੇ ਆ ਜਿਹੜੇ ਵਿਵਾਦ ਪੈਦਾ ਹੋਣ ਤੋਂ ਬਾਅਦ ਇਹ ਗੱਲ ਕਹਿਣ ਕਿ ਹੱਥ ਜੋੜੇ, ਮਾਫੀ ਮੰਗੀ, ਤੁਸੀਂ ਸਾਡੇ ਭਰਾ ਹੋ, ਗਲਤੀ ਕਿਸੇ ਤੋਂ ਵੀ ਹੋ ਸਕਦੀ ਆ ਤੇ ਜੇਕਰ ਮੇਰੇ ਤੋਂ ਗਲਤੀ ਹੋਈ ਆ ਤਾਂ ਤੁਸੀਂ ਮੈਨੂੰ ਮਾਫ ਕਰੋ। ਇਹ ਗੱਲਾਂ ਬਹੁਤ ਘੱਟ ਕਲਾਕਾਰ ਸਪਸ਼ਟ ਤੌਰ ਦੇ ਉੱਤੇ ਕਹਿੰਦੇ ਹੁੰਦੇ, ਪਰ ਗੁਲਾਬ ਨੇ ਇੱਕ ਵਾਰ ਨਹੀਂ, ਦੋ ਵਾਰ ਕਹੀਆਂ। ਕੁਝ ਦਿਨ ਪਹਿਲਾਂ ਵਿਵਾਦ ਪੈਦਾ ਹੋਇਆ ਲਵ you ਜੱਟਾ ਗੀਤ ਦੇ ਉੱਤੇ, ਜਿਹੜਾ ਗੁਲਾਬ ਸਿੱਧੂ ਤੇ ਜੈਸਮੀਨ ਅਖਤਰ ਨੇ ਗਾਇਆ। ਗਾਣਾ ਵਾਹਵਾ ਚੱਲਿਆ। ਇਸ ਗਾਣੇ ਦੇ ਵਿੱਚ ਦੋ ਸਤਰਾਂ ਨੇ ਜਿਨ੍ਹਾਂ ਦੇ ਉੱਤੇ ਕਲੇਸ਼ ਪੈਦਾ ਹੋਇਆ, ਖਾਸ ਕਰਕੇ ਸਤਰ ਤਾਂ ਇੱਕੋ ਹੀ ਹੈ ਜਿਹਦੇ ਉੱਤੇ ਕਲੇਸ਼ ਪੈਦਾ ਹੋਇਆ। ਉਹਦੇ ਵਿੱਚ ਇਹ ਗੱਲ ਕਹੀ ਹੈ ਗੁਲਾਬ ਨੇ ਕਿ ਤੇਰੇ ਪਿੱਛੇ ਮੁਗਲਾਂ ਦੇ ਕਿਲੇ ਲੁੱਟ ਲਊਂ, ਸਣੇ ਸਰਪੰਚ ਸਾਰਾ ਪਿੰਡ ਕੁੱਟ ਦਊਂ। ਸਰਪੰਚ ਸਾਹਿਬਾਨਾਂ ਦੇ ਇੱਕ ਹਿੱਸੇ ਨੇ ਗੱਲ ਕਹੀ ਕਿ ਭਾਈ ਇਉਂ ਸਾਨੂੰ ਕਿਵੇਂ ਕੋਈ ਕੁੱਟੂ, ਇਉਂ ਪਿੰਡ ਨੂੰ ਕੋਈ ਕਿਵੇਂ ਕੁੱਟ ਸਕਦਾ? ਉਹਨਾਂ ਨੇ ਕਿਹਾ ਜੀ ਕਿ ਇਹ ਸਾਡੇ ਸਨਮਾਨ ਨੂੰ ਸੱਟ ਮਾਰਨ ਵਾਲੀ ਗੱਲ ਹੈ। ਸਰਪੰਚ ਸਾਹਿਬਾਨ ਨੇ ਇਸ ਗੱਲ ਦਾ ਵਿਰੋਧ ਕੀਤਾ ਤੇ ਗੁਲਾਬ ਨੇ ਇੱਕ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾਈ ਕਿ ਮੇਰਾ ਮਕਸਦ ਕਿਸੇ ਦੀ ਵੀ ਭਾਵਨਾ ਨੂੰ ਸੱਟ ਮਾਰਨਾ ਨਹੀਂ, ਪਰ ਜੇਕਰ ਸੱਟ ਵੱਜ ਗਈ ਆ ਤੇ ਮੈਂ ਭਾਈ ਇਹਦੇ ਵਾਸਤੇ ਮਾਫੀ ਮੰਗਦਾ। ਉਸ ਤੋਂ ਬਾਅਦ ਵੀ ਕੁਝ ਸਰਪੰਚ ਸਾਹਿਬਾਨ ਨੇ ਇਹ ਗੱਲ ਕਹੀ ਕਿ ਇਹ ਬਿਲਕੁਲ ਗਲਤ ਗੱਲ ਹੈ, ਸਾਡੇ ਨਾਲ ਰਾਬਤਾ ਕਰਕੇ ਤੇ ਸਾਹਮਣੇ ਬੈਠ ਕੇ ਇਸ ਮਸਲੇ ਨੂੰ ਸੁਲਝਾਉਣਾ ਚਾਹੀਦਾ ਸੀ। ਜਦੋਂ ਕੁਝ ਕੁ ਸਰਪੰਚ ਸਾਹਿਬਾਨ ਨੇ ਫਿਰ ਪ੍ਰਦਰਸ਼ਨ ਕੀਤਾ ਤੇ ਫਿਰ ਉਹਨੇ ਫੋਨ ਕੀਤਾ ਤੇ ਕਈ ਸਰਪੰਚਾਂ ਨੇ ਵਿੱਚ ਬੈਠ ਕੇ ਵੀ ਮਾਫੀ ਮੰਗ ਲਈ। ਉਹਨੇ ਇਹ ਗੱਲ ਕਹੀ ਹੈ ਕਿ 33 ਸਾਲ ਦੀ ਉਮਰ ਦੇ ਵਿੱਚ ਜੇਕਰ ਮੈਥੋਂ ਕੋਈ ਵੀ ਗਲਤੀ ਹੋਈ ਹੈ, ਜੇਕਰ ਮੇਰੇ ਕਿਸੇ ਵੀ ਗੀਤ ਦੇ ਵਿੱਚ ਕੋਈ ਵੀ ਰੜਕਣ ਵਾਲੀ ਗੱਲ ਹੈ, ਉਹਦੇ ਲਈ ਭਾਈ ਮੈਂ ਮਾਫੀ ਮੰਗਦਾ। ਬਹੁਤ ਵਧੀਆ ਗੱਲ ਆ, ਬਹੁਤ ਸੋਹਣੀ ਗੱਲ ਆ। ਗੁਲਾਬ ਨੇ ਇਸ ਮਸਲੇ ਨੂੰ ਵੇਲੇ ਸਿਰ ਨੱਪ ਲਿਆ, ਇਸ ਵਿਵਾਦ ਨੂੰ ਵੇਲੇ ਸਿਰ ਖਤਮ ਕਰਤਾ ਤੇ ਉਹਦੇ ਵਰਗੀ ਸਿਆਣੀ ਸੋਚ ਸਭ ਦੀ ਹੋਣੀ ਚਾਹੀਦੀ ਆ। ਇਹ ਮੇਰੀ ਨਿੱਜੀ ਤੌਰ ਦੇ ਉੱਤੇ ਰਾਏ ਆ। ਪਰ ਨਾ ਮੈਂ ਇੱਕ ਗੱਲ ਜ਼ਰੂਰ ਦੱਸਦਾ ਕਿ ਕਈ ਵਾਰ ਤੁਸੀਂ ਸਫਾਈ ਦੇ ਕੇ ਆਪਦੀ ਚੀਜ਼ ਨੂੰ, ਜਿਹਦੇ ਬਾਰੇ ਕਿਸੇ ਨੂੰ ਪਤਾ ਨਹੀਂ ਹੁੰਦਾ, ਉਹਦੇ ਬਾਰੇ ਸਭ ਨੂੰ ਪਤਾ ਲਾ ਬਹਿੰਦੇ ਆ। ਸਰਪੰਚ ਸਾਹਿਬਾਨ ਦੇ ਵੱਲੋਂ ਕੀਤੇ ਗਏ ਵਿਰੋਧ ਤੋਂ ਬਾਅਦ ਲੋਕਾਂ ਦਾ ਧਿਆਨ ਇਸ ਗੱਲ ਦੇ ਵੱਲ ਗਿਆ ਕਿ ਯਾਰ ਸਰਪੰਚਾਂ ਦੇ ਬਾਰੇ ਕੋਈ ਗੱਲ ਇਦਾਂ ਦੀ ਕਹੀ ਗਈ ਆ, ਕਿਉਂਕਿ ਪਹਿਲਾਂ ਤਾਂ ਵਹਾਅ ਦੇ ਵਿੱਚ ਸੁੱਤੇ ਸਿੱਧ ਗਾਣਾ ਨਿਕਲ ਜਾਂਦਾ, ਪਰ ਜਦੋਂ ਇਹ ਗੱਲ ਕਹੀ ਗਈ ਵੀ ਭਾਈ ਸਾਡੇ ਸਨਮਾਨ ਨੂੰ ਸੱਟ ਵੱਜੀ ਆ, ਲੋਕਾਂ ਨੇ ਇਸ ਗੱਲ ਦੇ ਵੱਲ ਗੌਰ ਪਹਿਲਾਂ ਨਾਲੋਂ ਵੱਧ ਕਰ ਕਰਕੇ ਸੁਣਿਆ ਤੇ ਇਸ ਗੀਤ ਦੇ ਬਾਰੇ ਪਤਾ ਲੱਗਾ ਵੀ ਅੱਛਾ, ਇਸ ਗੱਲ ਦੇ ਉੱਤੇ ਰੌਲਾ। ਅਸੀਂ ਅਖਬਾਰ ਦੇ ਵਿੱਚ ਵੀ ਕੰਮ ਕਰਦੇ ਹਾਂ। ਇੱਕ ਵਾਰ ਦੀ ਗੱਲ ਆ, ਮੇਰਾ ਖਿਆਲ ਵੀ 4-5 ਸਾਲ ਪੁਰਾਣੀ ਗੱਲ ਆ, ਅਸੀਂ ਅਖਬਾਰ ਦੇ ਵਿੱਚ ਇੱਕ ਖਬਰ ਛਾਪੀ। ਕਿਸੇ ਨੇ ਇਹ ਗੱਲ ਕਹੀ ਕਿ ਸਾਡੇ ਸਨਮਾਨ ਨੂੰ ਸੱਟ ਵੱਜੀ ਆ, ਇਹ ਖਬਰ ਇਵੇਂ ਨਹੀਂ, ਇਹਦੇ ਨਾਲ, ਇਸ ਹੈਡਿੰਗ ਦੇ ਨਾਲ ਤਾਂ ਸਾਡੀ ਇੱਜ਼ਤ ਦਾ ਨੁਕਸਾਨ ਹੋਇਆ, ਸਨਮਾਨ ਦਾ ਨੁਕਸਾਨ ਹੋਇਆ, ਤੁਸੀਂ ਭੁੱਲ ਦੀ ਸੋਧ ਲਾਓ। ਅਸੀਂ ਇੱਕ ਡੱਬੀ ਇੱਕ ਕਾਲਮ ਦੀ ਅਖਬਾਰ ਦੇ ਵਿੱਚ ਛਾਪੀ। ਉਹਦੇ ਵਿੱਚ ਇਹ ਲਿਖਿਆ ਸੀ ਕਿ ਬੀਤੇ ਕੱਲ੍ਹ ਇਸ ਸਿਰਲੇਖ ਵਾਲੀ ਜਿਹੜੀ ਇਹ ਖਬਰ ਆ, ਇਹਦੇ ਵਿੱਚ ਆਹ ਗੱਲ ਗਲਤ ਪ੍ਰਕਾਸ਼ਿਤ ਹੋ ਗਈ ਹੈ, ਇਹਨੂੰ ਇਉਂ ਨਹੀਂ, ਇਹਨੂੰ ਇਉਂ ਪੜ੍ਹਿਆ ਜਾਵੇ।
ਗੱਲ ਦੂਜੇ ਦਿਨ ਵੀ ਹੋ ਗਈ। ਜਿਹਨੂੰ ਪਹਿਲੇ ਦਿਨ ਵਾਲੀ ਗੱਲ ਦਾ ਨਹੀਂ ਪਤਾ ਸੀ, ਉਹਨੂੰ ਦੂਜੇ ਦਿਨ ਵਾਲੀ ਸਫਾਈ ਦੇ ਕਰਕੇ, ਸੋਧ ਦੇ ਕਰਕੇ ਪਤਾ ਲੱਗ ਗਿਆ ਵੀ ਯਾਰ ਕੱਲ ਕੋਈ ਇਹੋ ਜਿਹੀ ਖਬਰ ਛਪੀ ਸੀ। ਅੱਛਾ, ਉਹਦੀ ਸਫਾਈ ਹੈ ਅੱਜ। ਅੱਜ ਵੀ ਗੱਲ ਪਤਾ ਲੱਗ ਗਈ, ਬੀਤੇ ਕੱਲ ਵਾਲੀ ਲੋਕਾਂ ਨੇ ਅਖਬਾਰ ਚੁੱਕ ਚੁੱਕ ਕੇ ਪੜ੍ਹੀ ਤੇ ਫਿਰ ਗੱਲ 2 ਦਿਨ ਫੈਲੀ। ਜਿਨ੍ਹਾਂ ਨੂੰ ਨਹੀਂ ਸੀ ਪਤਾ ਕਿ ਸਰਪੰਚ ਸਾਹਿਬਾਨ ਦੇ ਬਾਰੇ ਕੋਈ ਇਦਾਂ ਦੀ ਗੱਲ ਹੋਈ, ਜਾਂ ਕਹਿ ਦਈਏ ਵੀ ਉਦਾਂ ਮੂਡ ਦੇ ਵਿੱਚ ਕਈ ਵਾਰੀ ਗੱਲਾਂ ਨਿਕਲ ਜਾਂਦੀਆਂ। ਆਪਾਂ ਕਿੰਨਾ ਕੁ ਚਿਰ ਚੇਤੇ ਰੱਖਦੇ ਹਾਂ ਵੀ ਗੀਤ ਦੇ ਵਿੱਚ ਇਹਨੂੰ ਆਹ ਗੱਲ ਕਹੀ ਗਈ ਸੀ। ਲੋਕ ਤਾਂ ਅੱਜ ਕੱਲ੍ਹ ਗਾਲਾਂ ਨਹੀਂ ਚੇਤੇ ਰੱਖਦੇ, ਲੋਕ ਤਾਂ ਗੈਂਗਸਟਰਾਂ ਵਾਲੀਆਂ ਗੱਲਾਂ ਨਹੀਂ ਚੇਤੇ ਰੱਖਦੇ, ਲੋਕ ਤਾਂ ਨਸ਼ੇ ਤੇ ਰਫਲਾਂ ਨੂੰ ਚੇਤੇ ਨਹੀਂ ਰੱਖਦੇ, ਲੋਕ ਤਾਂ ਅਸ਼ਲੀਲ ਤੇ ਹੋਰ ਗੱਲਾਂ ਨੂੰ ਚੇਤੇ ਨਹੀਂ ਰੱਖਦੇ। ਇਸ ਕਰਕੇ ਭਾਈ ਮੈਨੂੰ ਲੱਗਦਾ ਵੀ ਇਹ ਵੀ ਗੱਲ ਨਿਕਲ ਚੱਲੀ ਸੀ। ਪਰ ਹਾਂ, ਸਰਪੰਚ ਸਾਹਿਬਾਨ ਸਾਡੇ ਆਪਣੇ ਆ, ਸਾਡੇ ਸਤਿਕਾਰਯੋਗ ਆ, ਪਿੰਡਾਂ ਦੀ ਅਗਵਾਈ ਕਰਨ ਵਾਲੇ ਆ, ਉਹਨਾਂ ਦਾ ਸਨਮਾਨ ਕਰਨਾ ਹੀ ਬਣਦਾ। ਇਕੱਲੇ ਸਰਪੰਚ ਸਾਹਿਬਾਨ ਹੀ ਕਿਉਂ, ਇੱਥੇ ਸਾਰਿਆਂ ਦਾ ਹੀ ਕਰਨਾ ਬਣਦਾ। ਇੱਥੇ ਪੰਚਾਂ ਦਾ ਵੀ ਕਰਨਾ ਚਾਹੀਦਾ, ਨੰਬਰਦਾਰਾਂ ਦਾ ਵੀ ਹੋਣਾ ਚਾਹੀਦਾ, ਚੌਂਕੀਦਾਰਾਂ ਦਾ ਵੀ ਹੋਣਾ ਚਾਹੀਦਾ। ਪਰ ਮੈਂ ਲੰਘੇ ਕੱਲ ਕੁਝ ਕੁ ਗੀਤਾਂ ਦੇ ਨਮੂਨੇ ਸੁਣੇ, ਜਿਹਦੇ ਵਿੱਚ ਇੱਕ ਨਮੂਨਾ ਇਹ ਆ ਰਾਜ ਬਰਾੜ ਦਾ ਕਿ ਲੈ ਲਾ ਤੂੰ ਸਰਪੰਚੀ ਵੇ ਸਰਕਾਰੀ ਪੈਸਾ ਖਾਵਾਂਗੇ, ਤੇ ਅੱਗੋਂ ਇਹ ਉੱਤਰ ਮਿਲਦਾ ਕਿ ਬੜੀ ਜ਼ਮਾਨਤ ਔਖੀ ਘਪਲੇ ਬਾਜ਼ਾਂ ਦੀ ਮੁਟਿਆਰੇ ਦੀ। ਮੈਨੂੰ ਲੱਗਦਾ ਵੀ ਇਹ ਬੀਤੇ ਵੇਲੇ ਦੇ ਵਿੱਚ ਗਾਇਆ ਗਿਆ, ਉਦੋਂ ਕਿਸੇ ਨੇ ਇਹ ਨਹੀਂ ਗੱਲ ਕਹੀ ਕਿ ਭਾਈ ਇਹ ਤਾਂ ਸਰਪੰਚਾਂ ਦੇ ਬਾਰੇ ਗਲਤ ਗੱਲ ਕਹੀ ਗਈ ਆ, ਇਹ ਤਾਂ ਭਾਈ ਸਾਡੇ ਮਾਣ ਸਨਮਾਨ ਨੂੰ ਸੱਟ ਮਾਰੀ ਗਈ ਆ। ਉਦੋਂ ਇਹ ਗੱਲ ਬਹਿ ਬਹਿ ਕੇ ਨਿਕਲ ਗਈ। ਕਈ ਵਾਰੀ ਗੱਲਾਂ ਨਿਕਲ ਜਾਂਦੀਆਂ, ਕਈ ਵਾਰੀ ਗੱਲਾਂ ਦੇ ਵਿੱਚ ਕੋਈ ਅੜੀ ਫਸੀ ਆ ਜਾਂਦੀ ਹੈ, ਅੜ ਜਾਂਦੀਆਂ ਗੱਲਾਂ। ਅੱਜ ਇੱਕ ਗੀਤ ਆ ਪਟਵਾਰੀਆਂ ਦੇ ਬਾਰੇ, ਇਹ ਪਾਕਿਸਤਾਨੀ ਗਾਇਕਾਂ ਨੇ ਗਾਇਆ ਸੀ, ਦੂਰੋਂ ਦੂਰੋਂ ਅੱਖੀਆਂ ਮਾਰੇ ਮੁੰਡਾ ਪਟਵਾਰੀ ਦਾ। ਹੁਣ ਪਟਵਾਰੀ ਸਾਹਿਬਾਨ ਮੇਰਾ ਖਿਆਲ ਆ ਵੀ ਇਹ ਕਹਿ ਸਕਦੇ ਸੀ ਕਿ ਭਾਈ ਸਾਡੇ ਧੀਆਂ ਪੁੱਤ ਜਿਹੜੇ ਉਹ ਅੱਖਾਂ ਮਾਰਦੇ ਆ, ਸਾਡੇ ਮੁੰਡੇ ਇਉਂ ਕਿਵੇਂ ਅੱਖਾਂ ਮਾਰਦੇ ਆ, ਤੁਸੀਂ ਸਾਡੇ ਮੁੰਡਿਆਂ ਦੀ ਭਾਵਨਾ ਦੇ ਉੱਤੇ ਸੱਟ ਮਾਰੀ ਆ, ਤੁਸੀਂ ਸਾਡੇ ਕਿਰਦਾਰ ਦੇ ਉੱਤੇ ਸਵਾਲ ਖੜਾ ਕੀਤਾ ਵੀ ਸਾਡਾ ਅੰਸ਼ ਵੰਸ਼ ਇਦਾਂ ਅੱਖਾਂ ਮਾਰਦਾ। ਪਰ ਇਹ ਗਾਣਾ ਨਿਕਲ ਗਿਆ ਸੀ। ਇੱਕ ਹੋਰ ਗੀਤ ਆ, ਇਹ ਹਰਜੀਤ ਸਿੱਧੂ ਤੇ ਗੁਰਲੇਜ਼ ਅਖਤਰ ਦੇ ਵੱਲੋਂ ਗਾਇਆ ਗਿਆ। ਮੈਂ ਕੁਝ ਕੁ ਨਮੂਨੇ ਵੀ ਲਿਖੇ, ਮੈਂ ਆਖਿਆ ਵੀ ਪਤਾ ਤਾਂ ਲੱਗੇ ਵੀ ਹੈ ਕੀ ਕੀ ਆ। ਉਹਦੇ ਵਿੱਚ ਕੁੜੀ ਇਹ ਗੱਲ ਕਹਿੰਦੀ ਕਿ ਮੈਂ ਹੰਭ ਗਈ ਬਣਾਉਂਦੀ ਚਾਹ ਪਟਵਾਰੀਆ। ਅੱਗੋਂ ਹਰਜੀਤ ਇਹ ਗੱਲ ਕਹਿੰਦਾ, ਨੀ ਆਹ ਕੋਠੀ ਤੇ ਕਾਰ ਸੱਤਾ ਤੋਲਿਆਂ ਦਾ ਹਾਰ, ਨਾਲੇ ਕਾਂਟੇ ਜਿਹੜੇ ਕੰਨਾਂ ਵਿੱਚ ਪਾਏ ਪਟਵਾਰ ਨੇ, ਸਾਰੇ ਇਹਨਾਂ ਜੱਟਾਂ ਤੋਂ ਬਣਾਏ ਪਟਵਾਰ ਨੇ। ਇਹਦਾ ਮਤਲਬ ਇਹ ਆ ਕਿ ਗਾਇਕ ਇਹ ਗੱਲ ਕਹਿ ਰਿਹਾ ਕਿ ਜੱਟਾਂ ਦੇ ਕੋਲੋਂ ਪੈਸੇ ਲੈ ਲੈ ਕੇ ਇਹ ਕਾਂਟੇ, ਇਹ ਹਾਰ, ਇਹ ਸਾਰਾ ਕੁਝ ਬਣਾਇਆ। ਸ਼ੁਕਰ ਕਰੋ ਪਟਵਾਰੀ ਸਾਹਿਬਾਨ ਨੇ ਇਹ ਨਹੀਂ ਗੱਲ ਕਹੀ ਕਿ ਭਾਈ ਤੁਸੀਂ ਸਾਨੂੰ ਕਰਪਟ ਕਹਿੰਦੇ ਆ, ਤੁਸੀਂ ਸਾਨੂੰ ਭ੍ਰਿਸ਼ਟ ਕਹਿੰਦੇ ਆ। ਫਿਰ ਅਗਲੀ ਗੱਲ ਆ ਗਈ, ਇੱਕ ਗਾਇਕ ਆ ਕਾਲੋਂ, ਉਹ ਕਾਲੋਂ ਸਾਹਿਬ ਨੇ ਗੱਲ ਕਹੀ ਹੈ, ਜੱਟੀ ਪਟਵਾਰੀ ਜਿੰਨੀ ਪਹੁੰਚ ਰੱਖਦੀ ਹੈ ਪਰ ਕਾਗਜ਼ਾਂ 'ਚ ਬੋਲੇ ਜੱਟਾ ਤੇਰੇ ਨਾਲ। ਮਤਲਬ ਇਹ ਆ ਵੀ ਇਹਦੇ ਵਿੱਚ ਇਸ਼ਕ ਦੀ ਗੱਲ ਪਟਵਾਰਖਾਨੇ ਦੇ ਵਿੱਚੋਂ ਨਿਕਲਦੀ ਹੈ। ਫਿਰ ਅਗਲੀ ਗੱਲ ਆ ਪਰਮਿੰਦਰ ਸੰਧੂ ਦੇ, ਜਿਹੜੇ ਕਿ ਦੁਨੀਆ ਦੇ ਵਿੱਚ ਨਹੀਂ ਆ, ਉਹਨਾਂ ਦੇ ਇੱਕ ਗੀਤ ਦੇ ਬੋਲ ਆ, ਗਿੱਧੇ ਵਿੱਚ ਨੱਚਦੀ ਦੀ ਗੁੱਤ ਮਿਣਦਾ ਪਟਵਾਰੀ। ਸ਼ੁਕਰ ਕਰੋ ਪਟਵਾਰੀਆਂ ਨੇ ਇਹ ਨਹੀਂ ਗੱਲ ਕਹੀ ਕਿ ਅਸੀਂ ਜਰੀਬਾਂ ਚੱਕ ਕੇ ਲੋਕਾਂ ਦੀਆਂ ਜ਼ਮੀਨਾਂ ਮਿਣਦੇ ਆ, ਅਸੀਂ ਤਕਸੀਮਾਂ ਕਰਾਉਂਦੇ ਆ, ਅਸੀਂ ਰੌਲੇ ਨਿਬੇੜਦੇ ਆ, ਜ਼ਮੀਨਾਂ ਦੇ ਵਿੱਚੋਂ ਸਹੀ ਪਹੀਆਂ ਕੱਢਦੇ ਆ, ਅਸੀਂ ਭਾਈ ਇਸ ਤਰੀਕੇ ਦੇ ਨਾਲ ਤੇ ਗਿੱਧੇ ਦੇ ਵਿੱਚ ਗੁੱਤਾਂ ਨਹੀਂ ਮਿਣਦੇ। ਤੁਸੀਂ ਪਟਵਾਰੀਆਂ ਨੂੰ ਇਸ ਕੰਮ ਦੇ ਲੇਖੇ ਲਾਇਆ, ਇਸ ਤਰ੍ਹਾਂ ਥੋੜੀ ਹੁੰਦਾ। ਉਦੋਂ ਇਹ ਵੀ ਗੱਲ ਨਿਕਲ ਗਈ।
ਫਿਰ ਅਗਲੀ ਗੱਲ ਹੈ ਜੀ ਕਿ ਗੁਲਾਬ ਸਿੱਧੂ ਤੇ ਜੈਸਮੀਨ ਅਖਤਰ ਦਾ ਇੱਕ ਗੀਤ ਇਸ ਤੋਂ ਪਹਿਲਾਂ ਆਇਆ ਸੀ, ਉਹ ਸੀ ਪਟਵਾਰੀਆਂ ਦੇ ਬਾਰੇ। ਉਹਦੇ ਵਿੱਚ ਇਹ ਗੱਲ ਕਹੀ ਸੀ ਕਿ ਜਿੱਤ ਲੈਣ ਦੇ ਫਿਰ ਵੱਜੂਗਾ ਘਰ ਸਰਪੰਚਾਂ ਦਾ, ਗੁਲਾਬ ਕਹਿੰਦਾ। ਫਿਰ ਅੱਗੋਂ ਕੁੜੀ ਇਹ ਗੱਲ ਕਹਿੰਦੀ ਹੈ ਕਿ 40 ਲੱਖ ਚ ਪਊਗਾ ਵੀ ਟੈਗ ਸਰਪੰਚੀ ਦਾ। ਇਹ ਗਾਣਾ ਨਿਕਲ ਗਿਆ, ਪਰ ਇਹ ਪਟਵਾਰੀਆਂ ਦੇ ਬਾਰੇ ਗਾਣਾ ਸੀ। ਫਿਰ ਇੱਕ ਹੋਰ ਗੀਤ ਆ ਜਿਹੜਾ ਕਿ ਸੁਰਿੰਦਰ ਕੌਰ ਤੇ ਹਰਚਰਨ ਗਰੇਵਾਲ ਨੇ ਗਾਇਆ। ਉਹਨਾਂ ਨੇ ਗੱਲ ਕਹੀ ਸੁਰਿੰਦਰ ਕੌਰ ਨੇ ਵੀ ਤੂੰ ਕਾਹਦਾ ਲੰਬੜਦਾਰ ਵੇ, ਦਰਵਾਜ਼ਾ ਹੈ ਨਹੀਂ। ਤੇ ਅੱਗੋਂ ਹਰਚਰਨ ਗਰੇਵਾਲ ਹੋਰੀ ਇਹ ਗੱਲ ਕਹਿੰਦੇ ਆ ਵੀ ਭਾਈ ਦਰਵਾਜ਼ੇ ਦੀ ਕੀ ਗੱਲ ਆ, ਮੈਂ ਤੈਨੂੰ ਹਵੇਲੀ ਲੈ ਦੇਣੀ ਆ, ਮੈਂ ਕੋਠੀ ਲੈ ਦੇਣੀ ਆ, ਇਸ ਤਰੀਕੇ ਦੀ ਭਾਵਨਾ। ਮਤਲਬ ਕਹਿਣ ਦਾ ਇਹ ਆ ਕਿ ਸਮੇਂ-ਸਮੇਂ ਦੇ ਉੱਤੇ ਡੀਸੀ ਦੇ ਬਾਰੇ, ਪਟਵਾਰੀ ਦੇ ਬਾਰੇ, ਨੰਬਰਦਾਰ ਦੇ ਬਾਰੇ, ਚੌਂਕੀਦਾਰ ਦੇ ਬਾਰੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਉਹ ਹੁੰਦੀਆਂ ਰਹੀਆਂ। ਯਾਨੀ ਕਿ ਇੱਕ ਗੀਤ ਚੌਂਕੀਦਾਰਾਂ ਬਾਰੇ ਵੀ ਸੀ ਕਿ ਚੌਂਕੀਦਾਰ ਹਲੇ ਨਹੀਂ ਸੁੱਤਾ, ਸੋਹਣਾ ਆਉਣ ਨੂੰ ਫਿਰੇ। ਇਹਦਾ ਮਤਲਬ ਇਹ ਆ ਕਿ ਅਸੀਂ ਚੌਂਕੀਦਾਰ ਨੂੰ ਨਿਕੰਮਾ ਸਾਬਤ ਕੀਤਾ ਵੀ ਚੌਂਕੀਦਾਰ ਜੇ ਮਾੜਾ ਜਿਹਾ ਸੌਂ ਜੇ, ਜਿਵੇਂ ਕਿ ਅੱਗੇ ਸੌਂ ਜਾਂਦਾ ਹੁੰਦਾ, ਤੇ ਫਿਰ ਸੋਹਣਾ ਘਰੇ ਆ ਜਾਣਾ। ਇਹਦਾ ਮਤਲਬ ਇਹ ਨਿਕਲਿਆ। ਕਹਿਣ ਦਾ ਭਾਵ ਇਹ ਜੀ ਕਿ ਕਈ ਵਾਰੀ ਗੱਲਾਂ ਬਿਲਕੁਲ ਨਿਕਲ ਜਾਂਦੀਆਂ, ਪੋਲੇ ਪੋਲੇ ਰਾਹ ਪੈ ਜਾਂਦੀਆਂ, ਤੇ ਕਈ ਵਾਰ ਗੱਲ ਕਿਤੇ ਨਾ ਕਿਤੇ ਫਸ ਜਾਂਦੀ ਹੈ, ਜਿਵੇਂ ਕਿ ਗੁਲਾਬ ਸਿੱਧੂ ਵਾਲੀ ਫਸ ਗਈ। ਚਲੋ ਸਰਪੰਚ ਸਾਹਿਬਾਨ ਨੇ ਸੋਹਣੀ ਗੱਲ ਕੀਤੀ ਆਪਣੇ ਤਰੀਕੇ ਨਾਲ, ਗੁਲਾਬ ਸਿੱਧੂ ਨੇ ਮਾਫੀ ਮੰਗ ਲਈ ਆਪਣੇ ਤਰੀਕੇ ਦੇ ਨਾਲ। ਤੇ ਨਾਲ ਇਹ ਵੀ ਗੱਲ ਕਹੀ ਗੁਲਾਬ ਨੇ ਕਿ ਅਸੀਂ ਇਸ ਗਾਣੇ ਦੇ ਵਿੱਚ ਜਿੱਥੇ ਵੀ ਸਰਪੰਚ ਸਣੇ ਸਾਰਾ ਪਿੰਡ ਕੁੱਟ ਦੂੰ, ਇੱਥੇ ਟੂੰ ਲਾ ਦੇਣੀ, ਯਾਨੀ ਕਿ ਬੀਪ ਲਾ ਦੇਣੀ ਆ। ਇਹ ਗੱਲ ਕਹੀ ਹੈ ਕਿ ਜੇਕਰ ਮੈਨੂੰ ਲੋਕ ਕਹਿਣਗੇ ਤੇ ਫਿਰ ਭਾਈ ਮੈਂ ਇਹ ਗੀਤ ਸਟੇਜ ਦੇ ਉੱਤੇ ਨਹੀਂ ਗਾਊਂਗਾ, ਤੇ ਲੋਕ ਵੀ ਨਾ ਕਹਿਣ ਤੇ ਡੀਜੇ ਦੇ ਉੱਤੇ ਵੀ ਲੋਕ ਚਲਾਉਣ ਵਾਸਤੇ ਨਾ ਕਿਹਾ ਕਰਨ ਵੀ ਕਿਤੇ ਕੋਈ ਲੜਾਈ ਨਾ ਹੋ ਜੇ। ਗੱਲਾਂ ਗੁਲਾਬ ਦੀਆਂ ਬਹੁਤ ਵਧੀਆ। ਸਰਪੰਚ ਸਾਹਿਬ ਦਾ ਮਸਲਾ ਜਿਹੜਾ ਸਰਪੰਚ ਸਾਹਿਬਾਨ ਦਾ, ਉਹਨਾਂ ਦਾ ਆਪਣੀ ਥਾਂ ਦੇ ਉੱਤੇ ਠੀਕ ਹੋਊਗਾ। ਪਰ ਇਹਨਾਂ ਜਿੰਨੀਆਂ ਕੁੱਲ ਵੀਡੀਓ ਪਈਆਂ ਉਹਨਾਂ ਦੇ ਥੱਲੇ ਕਮੈਂਟ ਦੇਖਿਓ ਵੀ ਕਮੈਂਟ ਕਿਹੜੇ ਪਾਸੇ ਦੇ ਵੱਧ ਆ, ਕਿਹੜੇ ਪਾਸੇ ਦੇ ਘੱਟ ਆ। ਲੋਕਾਂ ਨੇ ਇਸ ਗੱਲ ਨੂੰ ਕਿੰਨੀ ਕੁ ਗੰਭੀਰਤਾ ਨਾਲ ਲਿਆ ਤੇ ਕਿੰਨਾ ਕੁ ਨਹੀਂ ਲਿਆ। ਮੈਨੂੰ ਨਿੱਜੀ ਤੌਰ ਦੇ ਉੱਤੇ ਲੱਗਦਾ ਕਿ ਇਹ ਜਿਹੜਾ ਗੀਤ ਆ ਇਹ ਕਿਸੇ ਦੇ ਸਨਮਾਨ ਨੂੰ ਸੱਟ ਮਾਰਨ ਵਾਲਾ ਉਵੇਂ ਨਹੀਂ ਸੀ ਜਿਵੇਂ ਕਿ ਮਹਿਸੂਸ ਕੀਤਾ ਗਿਆ। ਸਰਪੰਚ ਸਣੇ ਸਾਰਾ ਪਿੰਡ ਕੁੱਟ ਦੂੰ, ਜੇ ਇਹ ਗੱਲ ਗਲਤ ਆ ਤੇ ਫਿਰ ਭਾਈ ਸੁਰਜੀਤ ਬਿੰਦਰਖੀਏ ਦੀ ਗੱਲ ਵੀ ਆਪਾਂ ਕਿੰਤੂ ਕਰ ਸਕਦੇ ਹਾਂ। ਕਹਿੰਦੇ ਡੀਸੀ ਵੀ ਸਲੂਟ ਉਹਨੂੰ ਮਾਰਦਾ, ਪੈਰਾਂ 'ਚ ਥਾਣੇਦਾਰ ਰੋਲਤਾ, ਤੂੰ ਨਹੀਂ ਬੋਲਦੀ ਰਕਾਨੇ, ਤੂੰ ਨਹੀਂ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ। ਇਹਦਾ ਮਤਲਬ ਇਹ ਆ ਕਿ ਥਾਣੇਦਾਰ ਦੇ ਉੱਤੇ ਵੀ ਕੁਐਸਚਨ ਮਾਰਕ ਲੱਗ ਗਿਆ, ਡੀਸੀ ਸਾਹਿਬ ਦੇ ਉੱਤੇ ਵੀ ਲੱਗ ਗਿਆ। ਸੋ ਇਸ ਤਰੀਕੇ ਦੀਆਂ ਗੱਲਾਂ ਬੀਤੇ ਦੇ ਵਿੱਚ ਹੁੰਦੀਆਂ ਰਹੀਆਂ। ਲੈ ਲਾ ਤੂੰ ਸਰਪੰਚੀ, ਸਰਕਾਰੀ ਪੈਸਾ ਖਾਵਾਂਗੇ, ਬੜੀ ਜ਼ਮਾਨਤ ਔਖੀ ਘਪਲੇ ਬਾਜ਼ਾਂ ਦੀ ਮੁਟਿਆਰੇ ਨਹੀਂ। ਇਹਦਾ ਮਤਲਬ ਇਹ ਆ ਕਿ ਲੈ ਲਾ ਤੂੰ ਸਰਪੰਚੀ ਵੇ, ਸਰਕਾਰੀ ਪੈਸਾ ਖਾਵਾਂਗੇ। ਬਈ ਔਰਤ ਇਹ ਗੱਲ ਕਹਿੰਦੀ ਹੈ ਕਿ ਭਾਈ ਉਹਦੇ ਚ ਕਰਪਟ ਸਿਸਟਮ ਆ ਤੇ ਸਰਪੰਚ ਆ ਜਿਹੜੇ ਪੈਸੇ ਖਾ ਹੀ ਜਾਂਦੇ ਹੁੰਦੇ ਆ, ਤੇ ਇਸ ਕਰਕੇ ਤੂੰ ਵੀ ਸਰਪੰਚ ਬਣ। ਤੇ ਅੱਗੋਂ ਬੰਦਾ ਆਪਦੀ ਵਹੁਟੀ ਨੂੰ ਸਮਝਾਉਂਦਾ ਕਿ ਨਹੀਂ ਨਹੀਂ, ਜ਼ਮਾਨਤ ਬੜੀ ਔਖੀ ਆ। ਜੋ ਜੋ ਕੁਝ ਸਾਡੇ ਪੰਜਾਬੀ ਸਮਾਜ ਦੇ ਵਿੱਚ ਚੱਲ ਰਿਹਾ ਉਹ ਆਪਾਂ ਜਾਣਦੇ ਆ।
ਸਰਪੰਚ ਸਾਹਿਬਾਨ ਬਹੁਤ ਸਾਰੇ ਚੰਗੇ ਵੀ ਆ ਤੇ ਬੜਿਆਂ ਦੀਆਂ ਖਬਰਾਂ ਚੰਗੇ ਤੋਂ ਉਲਟ ਵੀ ਆਉਂਦੀਆਂ। ਜਿਹੜੇ ਸਰਪੰਚ ਸਾਹਿਬਾਨ ਨੇ ਗੁਲਾਬ ਦਾ ਮੁੱਦਾ ਚੁੱਕਿਆ, ਉਹਨਾਂ ਨੂੰ ਵੀ ਅਸੀਂ ਸਲਾਮ ਕਰਦੇ ਹਾਂ, ਉਹ ਆਪੋ ਆਪਣੇ ਪਿੰਡ ਲਈ ਜੇਕਰ ਚੰਗਾ ਕੰਮ ਕਰਦੇ ਆ। ਪਰ ਮੇਰੀ ਇੱਕ ਬੇਨਤੀ ਆ ਕਿ ਸਰਪੰਚ ਸਾਹਿਬਾਨ ਆਪੋ ਆਪਣੇ ਪਿੰਡਾਂ ਦੇ ਵਿੱਚ ਮਤੇ ਜ਼ਰੂਰ ਪਾਉਣ ਕਿ ਭਾਈ ਡੀਜੇ ਦੇ ਉੱਤੇ ਕੋਈ ਵੀ ਗੁਲਾਬ ਸਮੇਤ ਕਿਸੇ ਦਾ ਵੀ ਗੀਤ ਇਹੋ ਜਿਹਾ ਨਹੀਂ ਵੱਜੂਗਾ ਜਿਹੜਾ ਵਿਵਾਦਿਤ ਹੋਵੇ, ਤੇ ਰਾਤ ਨੂੰ 10 ਵਜੇ ਤੋਂ ਬਾਅਦ ਪਿੰਡ ਦੇ ਵਿੱਚ ਕੋਈ ਡੀਜੇ ਨਹੀਂ ਵੱਜੂਗਾ। ਸਾਡੇ ਪਿੰਡ ਦੇ ਵਿੱਚ ਸੱਭਿਅਕ ਤਰੀਕੇ ਦੇ ਨਾਲ ਰਹਿਣ ਵਾਲੇ ਦਾ ਸਨਮਾਨ ਹੋਊਗਾ ਤੇ ਅਸੱਭਿਅਕ ਦੇ ਨਾਲ ਪੰਚਾਇਤ ਬਿਲਕੁਲ ਨਹੀਂ ਤੁਰੂਗੀ। ਬੜੇ ਪਿੰਡਾਂ ਦੀਆਂ ਪੰਚਾਇਤਾਂ ਨੇ ਬੀਤੇ ਦੇ ਵਿੱਚ ਬੜੇ ਇਹੋ ਜਿਹੇ ਮਤੇ ਪਾਏ ਵੀ ਆ, ਅਸੀਂ ਸਨਮਾਨ ਕਰਦੇ ਹਾਂ ਵੀ ਭਾਈ ਪਿੰਡ ਦੇ ਵਿੱਚ ਜੇਕਰ ਤੁਸੀਂ ਕੋਈ ਗਲਤ ਕੰਮ ਕਰਦੇ ਤੇ ਪੰਚਾਇਤ ਤੁਹਾਡੇ ਮਗਰ ਨਹੀਂ ਖੜੂਗੀ, ਨਸ਼ਾ ਵੇਚਣ ਵਾਲਿਆਂ ਦੇ, ਨਸ਼ਾ ਕਰਨ ਵਾਲਿਆਂ ਦੇ ਮਗਰ ਨਹੀਂ ਖੜਾਂਗੇ। ਇਹ ਬੜੀਆਂ ਸੋਹਣੀਆਂ ਗੱਲਾਂ। ਹੋਰ ਵੀ ਮੈਂ ਇੱਕ ਪਿੰਡ ਦੀ ਪੰਚਾਇਤ ਦਾ ਮੇਰੇ ਚੇਤੇ ਦੇ ਵਿੱਚੋਂ ਨਾਂ ਖਿਸਕ ਗਿਆ। ਉਸ ਪਿੰਡ ਦੀ ਪੰਚਾਇਤ ਨੇ ਗੱਲ ਕਹੀ ਕਿ ਸਾਡੇ ਪਿੰਡ ਦੇ ਬੱਚੇ ਜੇਕਰ ਕੋਈ IAS PCS ਕਰਨੀ ਚਾਹੁੰਦੇ ਤਾਂ ਪੰਚਾਇਤੀ ਖਰਚ ਦੇ ਵਿੱਚੋਂ ਪੈਸੇ ਦੇਵਾਂਗੇ। ਉਹ ਜਿਵੇਂ ਰਣਸੀਂਹ ਕਲਾਂ ਦੇ ਸਰਪੰਚ ਸਾਹਿਬ ਦੇ ਵੱਲੋਂ ਕਿਹਾ ਜਾਂਦਾ ਹੁੰਦਾ ਵੀ ਤੁਸੀਂ ਪਿੰਡ ਦੇ ਲੋਕ ਜਿੰਨੇ ਵੀ ਆ ਜਾਂ ਆਲੇ ਦੁਆਲੇ ਦੇ, ਉਹ ਜਿੰਨੀ ਪਲਾਸਟਿਕ ਲੈ ਕੇ ਆਉਂਗੇ ਇੱਕ ਪਾਸੇ ਤੱਕੜੀ ਦੇ ਪਲੜੇ ਦੇ ਵਿੱਚ ਉਹ ਰੱਖ ਲਓ, ਇੱਕ ਪਾਸੇ ਅਸੀਂ ਖੰਡ ਪਾ ਕੇ ਦੇਵਾਂਗੇ। ਯਾਨੀ ਕਿ ਉਹ ਚਾਹੁੰਦੇ ਜੀ ਕਿ ਪਿੰਡ ਨੂੰ ਪਲਾਸਟਿਕ ਮੁਕਤ ਕੀਤਾ ਜਾਵੇ। ਇਹੋ ਜਿਹੀ ਗੱਲ ਵੀ ਆ। ਪੰਜਾਬ ਦੇ ਬੜੇ ਪਿੰਡਾਂ ਦੇ ਵਿੱਚ ਬੜੇ ਸੋਹਣੇ ਕੰਮ ਵੀ ਕੀਤੇ ਪੰਚਾਇਤਾਂ ਨੇ। ਪੰਜਾਬ ਦੇ ਪਿੰਡ ਆ ਜਿਹੜੇ ਉਹ ਸਰਪੰਚਾਂ ਦੀ ਅਗਵਾਈ ਦੇ ਵਿੱਚ ਬੜੇ ਤਰੱਕੀ ਵੀ ਕਰ ਰਹੇ ਆ, ਪਰ ਕਈ ਨਹੀਂ ਵੀ ਕਰਦੇ, ਇਹਦੇ ਬਾਰੇ ਮੈਨੂੰ ਕੁਝ ਕਹਿਣ ਦੀ ਲੋੜ ਵੀ ਨਹੀਂ। ਤੇ ਕਈ ਸਰਪੰਚ ਕਿਵੇਂ ਵਿਵਾਦਾਂ ਦੇ ਵਿੱਚ ਆਉਂਦੇ ਆਪਾਂ ਜਾਣਦੇ ਆ। ਜੇਕਰ ਇਹ ਵਿਵਾਦ ਬਹੁਤ ਵੱਡਾ ਸੀ, ਹਾਲਾਂਕਿ ਕੋਈ ਕਿਸੇ ਨੂੰ ਕੁੱਟ ਸਕਦਾ ਵੀ ਨਹੀਂ, ਕੁੱਟਣਾ ਚਾਹੀਦਾ ਵੀ ਨਹੀਂ, ਕਿਸੇ ਦੇ ਕਹੇ ਦੇ ਉੱਤੇ ਕੋਈ ਕੁੱਟੇ ਵੀ ਨਾ ਤੇ ਬਾਅਦ ਦੇ ਵਿੱਚ ਕੁੱਟ ਪੈਂਦੀ ਵੀ ਬਹੁਤ ਆ ਜੇਕਰ ਆਪਾਂ ਕਿਸੇ ਨਾਲ ਜ਼ਿਆਦਤੀ ਕਰਾਂਗੇ ਵੀ ਗੱਲ ਆ। ਪਰ ਵੀਰੋ ਜੇਕਰ ਇਹ ਮੁੱਦਾ ਵੱਡਾ ਤੇ ਫਿਰ ਆਪਾਂ ਨੂੰ ਹੋਰ ਵੱਡੇ ਵੱਡੇ ਮੁੱਦਿਆਂ ਦੇ ਉੱਤੇ ਵੀ ਸਿਰ ਜੋੜ ਕੇ ਚੱਲਣਾ ਚਾਹੀਦਾ ਵੀ ਭਾਈ ਅਸੀਂ ਸਾਰੇ ਪੰਜਾਬ ਦੇ ਵਿੱਚ ਇਕੱਠੇ ਹੋ ਕੇ ਆਮ ਲੋਕ ਵੀ, ਸਰਪੰਚ ਸਾਹਿਬਾਨ ਵੀ, ਨੰਬਰਦਾਰ ਸਾਹਿਬਾਨ ਵੀ, ਕਲਾਕਾਰ ਵੀ, ਬਾਕੀ ਸਾਰੇ ਵੀ ਇਹ ਗੱਲ ਕਹੀਏ ਕਿ ਕੋਈ ਵੀ ਅਨੈਤਿਕ ਕੰਮ ਨਹੀਂ ਹੋਣ ਦਿਆਂਗੇ। ਕਿਸੇ ਬਾਰੇ ਚੱਬ ਕੇ ਗੱਲ ਕਰਨ ਵਾਲੇ ਦੇ ਉੱਤੇ ਅਸੀਂ ਕਾਰਵਾਈ ਦੀ ਮੰਗ ਕਰਾਂਗੇ। ਅਸੀਂ ਜੇਕਰ ਪਿੰਡ ਦੇ ਵਿੱਚ ਕੋਈ ਗੁੰਡਾਗਰਦੀ ਕਰੂ, ਕੋਈ ਬਦਮਾਸ਼ੀ ਕਰੂ, ਕੋਈ ਆਰ ਲਾਊ, ਕੋਈ ਭਿੜੂ, ਕੋਈ ਝਗੜੂ, ਅਸੀਂ ਉਹਦੇ ਖਿਲਾਫ ਕਾਰਵਾਈ ਕਰਾਂਗੇ। ਸੋ ਗੁਲਾਬ ਨੇ ਇਹ ਗੱਲ ਤਾਂ ਕਰਕੇ ਕਹੀ ਵੀ ਮੈਂ ਮਾਫੀ ਮੰਗਦਾ, ਕਿਉਂਕਿ ਉਸ ਬੰਦੇ ਨੂੰ ਪਤਾ ਜੀ ਕਿ ਮੇਰਾ ਹੁਣ ਸੋਹਣਾ ਇਸ ਵੇਲੇ ਨਾਂ ਅੱਗੇ ਵਧ ਰਿਹਾ ਜਾਂ ਵਧਿਆ ਹੋਇਆ। ਆਪਾਂ ਇਹ ਨਹੀਂ ਗੱਲ ਕਹਿ ਸਕਦੇ ਕਿ ਉਹਨੇ ਆਪਣਾ ਨਾਂ ਚਮਕਾਉਣ ਦੇ ਲਈ ਆਹ ਕੁਝ ਕਿਹਾ, ਉਹਦਾ ਨਾਂ ਚਮਕਿਆ ਇਸੇ ਕਰਕੇ ਤਾਂ ਆਪਾਂ ਇਸ ਗੱਲ ਦੇ ਉੱਤੇ ਅੜੇ ਕਿ ਭਾਈ ਉਹ ਮਾਫੀ ਮੰਗੇ। ਨਹੀਂ ਤਾਂ ਕੋਈ ਉੱਭਰ ਰਿਹਾ ਕਲਾਕਾਰ ਹੁੰਦਾ, ਦਿਨ ਦੇ ਵਿੱਚ 100 ਕਲਾਕਾਰ ਦਾ ਗੀਤ ਆਉਂਦਾ, ਫਿਰ ਤਾਂ ਐਂ ਨਿਕਲ ਜਾਣਾ ਸੀ ਵੱਟੋ ਵਾਟੀ, ਫਿਰ ਇਹਦੀ ਗੱਲ ਵੀ ਨਹੀਂ ਛਿੜਨੀ ਸੀ। ਉਹਦਾ ਨਾਂ ਚਮਕ ਰਿਹਾ, ਇਸ ਕਰਕੇ ਹੀ ਇਹ ਗੱਲ ਉੱਭਰੀ। ਇਹ ਉੱਭਰੀ ਇਸ ਕਰਕੇ ਕਿਉਂਕਿ 5-6 ਦਿਨਾਂ ਦੇ ਵਿੱਚ ਇਹ ਗੀਤ 6 6.5 ਮਿਲੀਅਨ ਹੋ ਗਿਆ, ਇਸ ਕਰਕੇ ਸਭ ਤੱਕ ਇਹ ਗੱਲ ਪਹੁੰਚੀ। ਪਰ ਇੰਨੀ ਗੱਲ ਜ਼ਰੂਰ ਆ ਵੀ ਗੁਲਾਬ ਵਾਂਗੂ ਬਾਕੀ ਕਲਾਕਾਰਾਂ ਨੂੰ ਵੀ ਇਸ ਗੱਲ ਤੋਂ ਸਿੱਖਣਾ ਚਾਹੀਦਾ ਵੀ ਜੇਕਰ ਕੋਈ ਵੀ ਵਿਵਾਦ ਸ਼ੁਰੂ ਹੋਣ ਲੱਗਿਆ, ਪੈਂਦੀ ਸੱਟੇ ਕਹਿ ਦਿਓ ਜੀ ਕਿ ਮੈਂ ਹਾਰਿਆ, ਠੀਕ ਆ, ਮੇਰੇ ਕੋਲ ਗਲਤੀ ਹੋ ਗਈ। ਕਿਉਂਕਿ ਆਪਾਂ 10 ਦਿਨ, 20 ਦਿਨ, ਮਹੀਨਾ, ਡੂਢ ਮਹੀਨਾ ਉਸ ਗੱਲ ਨੂੰ ਲਮਕਾਈ ਜਾਈਏ, ਇਹਦਾ ਕੋਈ ਫਾਇਦਾ ਨਹੀਂ। ਸਰਪੰਚ ਸਾਹਿਬਾਨ ਵੀ ਬਹੁਤ ਰੁਝੇਵੇਂ ਦੇ ਵਿੱਚ ਆ, ਗੁਲਾਬ ਵੀ ਰੁਝੇਵੇਂ ਦੇ ਵਿੱਚ ਆ ਤੇ ਮੇਰਾ ਖਿਆਲ ਆ ਵੀ ਦੇਖਣ ਵਾਲੇ ਵੀ ਰੁਝੇਵੇਂ ਦੇ ਵਿੱਚ ਹੀ ਹੋਣੇ ਆ, ਉਹਨਾਂ ਨੂੰ ਵੀ ਹੋਰ ਖਬਰ ਚਾਹੀਦੀ ਆ। ਸੋ ਇਸ ਕਰਕੇ ਗੱਲ ਇਹ ਹੈ ਜੀ ਕਿ ਜੋ ਕੁਝ ਹੋਇਆ ਇਹ ਚੈਪਟਰ ਕਲੋਜ਼ ਹੋ ਗਿਆ। ਇਹ ਜਿਹੜਾ ਮੇਰਾ ਖਿਆਲ ਹੈ ਵੀ ਵਿਸ਼ਾ ਹੁਣ ਬੰਦ ਹੋ ਜਾਣਾ, ਪਰ ਕੋਈ ਹੋਰ ਨਵਾਂ ਵਿਸ਼ਾ ਆ ਜਾਣਾ। ਪਰ ਗੁਲਾਬ ਨੇ ਦਿਲ ਜਿੱਤਿਆ। ਇਹ ਬੰਦੇ ਨੇ, ਮੈਨੂੰ ਇਹ ਗੱਲ ਚੰਗੀ ਲੱਗਦੀ ਆ ਵੀ ਅਸ਼ਲੀਲ ਨਹੀਂ ਗਾਇਆ, ਕੋਈ ਬੇਲੋੜੀ ਕਹਿ ਦਈਏ ਵੀ ਕਿਸੇ ਨਾ ਕਿਸੇ ਗੱਲ ਕਧਿੱਤ ਕਰਨ ਵਾਲਾ ਨਹੀਂ ਗਾਇਆ। ਇਸੇ ਕਰਕੇ ਇਸ ਬੰਦੇ ਨੂੰ ਅੱਜ ਪਿਆਰ ਮਿਲ ਰਿਹਾ। ਗੁਲਾਬ ਬਾਈ, ਤੇਰਾ ਬਹੁਤ ਬਹੁਤ ਧੰਨਵਾਦ ਵੀ, ਤੈਨੂੰ ਸ਼ਾਬਾਸ਼ ਵੀ, ਤੂੰ ਕਮਾਲ ਦੀ ਗੱਲ ਕੀਤੀ ਆ। ਤੇਰੇ ਤੋਂ ਬਾਕੀ ਕਲਾਕਾਰਾਂ ਨੂੰ ਸਬਕ ਲੈਣਾ ਚਾਹੀਦਾ। ਪਰ ਬਹੁਤ ਸਾਰੇ ਕਲਾਕਾਰਾਂ ਦੇ ਗੀਤ ਵਿਰੋਧ ਦੇ ਲਾਇਕ ਹੁੰਦੇ ਆ। ਪੰਡਤ ਰਾਓ ਧਰੇਨਵਰ ਨੇ ਕਈ ਗੀਤਾਂ ਦੇ ਉੱਤੇ ਕਿੰਤੂ ਵੀ ਕੀਤੀ ਆ ਵੀ ਭਾਈ ਇਹਦੇ ਵਿੱਚ ਗੈਂਗਸਟਰ ਦੀ ਗੱਲ ਕਿਉਂ ਕੀਤੀ ਆ, ਇਹਦੇ ਵਿੱਚ ਨਸ਼ੇ ਦੀ ਗੱਲ ਕਿਉਂ ਕੀਤੀ ਆ, ਇਹਦੇ ਵਿੱਚ ਕੁੜੀਆਂ ਦੀ ਬੇਪੱਤੀ ਕਿਉਂ ਕੀਤੀ ਆ। ਪਰ ਪੰਜਾਬੀ ਉਦੋਂ ਉੱਠਦੇ ਨਹੀਂ, ਕੋਈ ਨਹੀਂ ਉੱਠਦਾ ਉਦੋਂ। ਉਹ ਕਹਿੰਦੇ ਪੰਡਤ ਰਾਓ ਧਰੇਨਵਰ ਤਾਂ ਕਮਲਾ ਹੋ ਗਿਆ, ਇਹ ਤਾਂ ਹਿੱਲ ਪਈ ਇਹਨੂੰ ਤਾਂ, ਇਹ ਤਾਂ ਵਿਹਲਾ, ਇਹਨੂੰ ਕੀ ਪਤਾ ਇਹਨਾਂ ਗੱਲਾਂ ਦਾ, ਗਾਣੇ ਮਨੋਰੰਜਨ ਵਾਸਤੇ ਹੁੰਦੇ ਆ। ਫਿਰ ਆਪਾਂ ਇਸ ਰਾਹ ਤੇ ਤੁਰ ਪੈਂਦੇ ਹੁੰਦੇ ਆ। ਉਦੋਂ ਵੀ ਆਪਾਂ ਇਹ ਗੱਲ ਕਿਹਾ ਕਰੀਏ ਕਿ ਭਾਈ ਇੱਕ ਬੰਦਾ ਜਿਹੜਾ ਗੈਰ ਪੰਜਾਬੀ ਆ, ਉਹ ਆਪਦੇ ਸਿਰ ਦੇ ਉੱਤੇ ਜੇਕਰ ਫੱਟਾ ਚੱਕੀ ਫਿਰਦਾ ਤੇ ਇਹ ਬੰਦਾ ਗਲਤ ਨਹੀਂਗਾ, ਇਹਦਾ ਵੀ ਸਰ ਸਕਦਾ ਜੇਕਰ ਸਾਡਾ ਸਰੀ ਜਾਂਦਾ ਤਾਂ। ਉੱਥੇ ਆਪਾਂ ਉਹਨੂੰ ਕਮਲਾ ਕਹਿ ਦਿੰਦੇ ਆ, ਉਦੋਂ ਉਹ ਵੀ ਸਹੀ ਹੁੰਦਾ, ਉਹਦੀ ਵੀ ਆਪਾਂ ਨੂੰ ਗੱਲ ਮੰਨਣੀ ਚਾਹੀਦੀ ਆ। ਉਹ ਬੰਦਾ ਕਦੇ ਕਿਹਨੂੰ ਚਿੱਠੀ ਲਿਖਦਾ, ਭਾਈ ਇੱਥੇ ਫਲਾਣੇ ਗਾਇਕ ਦਾ ਸ਼ੋਅ ਨਾ ਹੋਵੇ, ਇੱਥੇ ਫਲਾਣੇ ਦਾ ਨਾ ਹੋਵੇ, ਤੇ ਪੰਜਾਬੀਆਂ ਦਾ ਵੱਡਾ ਹਿੱਸਾ ਉਹਦੇ ਖਿਲਾਫ ਹੁੰਦਾ ਕਮੈਂਟਾਂ ਦੇ ਵਿੱਚ, ਉਹਦੇ ਪੱਖ ਦੇ ਵਿੱਚ ਨਹੀਂ। ਸੋ ਗੁਲਾਬ ਨੂੰ ਬਹੁਤ ਬਹੁਤ ਮੁਬਾਰਕਾਂ, ਉਹਦੀ ਸਫਲਤਾ ਅੱਗੇ ਵਧ ਰਹੀ ਹੈ। ਸਰਪੰਚ ਸਾਹਿਬਾਨ ਦਾ ਬਹੁਤ ਬਹੁਤ ਸਤਿਕਾਰ, ਉਹਨਾਂ ਨੇ ਮਾਫੀ ਮੰਗਵਾਈ ਹੈ ਤੇ ਆਪਦੀ ਏਕਤਾ ਦਾ ਪ੍ਰਗਟਾਵਾ ਕੀਤਾ। ਪਰ ਇਹ ਏਕਤਾ ਬਾਕੀ ਸਾਰੇ ਮੁੱਦਿਆਂ ਦੇ ਉੱਤੇ ਵੀ ਬਰਕਰਾਰ ਰਹਿਣੀ ਚਾਹੀਦੀ ਹੈ। ਕਲਾਕਾਰ ਚੰਗੇ ਗੀਤ ਗਾਉਣ, ਗੀਤਕਾਰ ਚੰਗੇ ਗੀਤ ਲਿਖਣ, ਸੁਣਨ ਵਾਲੇ ਚੰਗੇ ਗੀਤ ਸੁਣਨ, ਦਰਸ਼ਕ ਫਿਲਮਾਂ ਦੇਖਣ ਚੰਗੀਆਂ। ਜਿਵੇਂ ਕਿ ਜੇ ਮੈਂ ਗਲਤ ਨਾ ਹੋਵਾਂ ਤਾਂ ਜੁਦਾ ਫਿਲਮ ਦੀ ਸ਼ੂਟਿੰਗ ਜਲੰਧਰ ਖੇਤਰ ਦੇ ਵਿੱਚ ਹੀ ਹੋ ਰਹੀ ਹੈ ਗੁਲਾਬ ਦੀ। ਇਹ ਅਗਲੇ ਸਾਲ ਦੇ ਵਿੱਚ ਰਿਲੀਜ਼ ਹੋਣੀ ਆ, ਚੰਗੀ ਗੱਲ ਆ। ਉਵੇਂ ਹੀ ਮੇਰੀ ਬੇਨਤੀ ਹੈ ਵੀ ਸਾਰੇ ਹੀ ਸਰਪੰਚ ਸਾਹਿਬਾਨ ਪਿੰਡਾਂ ਦੇ ਲਈ ਦਿਨ ਰਾਤ ਇੱਕ ਕਰਨ, ਖਪਣ, ਮਰਨ ਤੱਕ ਜਾਣ ਕੇ ਅਸੀਂ ਪਿੰਡ ਦੀ ਨੁਹਾਰ ਬਦਲਣੀ ਆ। ਅਸੀਂ ਦੁਨੀਆ ਤੋਂ ਜਦੋਂ ਚਲੇ ਗਏ ਸਾਨੂੰ 10-20 ਸਾਲ ਚੇਤੇ ਰੱਖਿਆ ਜਾਵੇ ਪਿੰਡ ਦੇ ਵੱਲ। ਇਹ ਸਾਰੀਆਂ ਗੱਲਾਂ ਬਰਾਬਰਤਾ ਦੇ ਵਿੱਚ ਜ਼ਰੂਰਤ ਆ, ਪੱਤਰਕਾਰਾਂ ਵਾਸਤੇ ਵੀ ਆ, ਉਹ ਵੀ ਚੱਜ ਦੀ ਗੱਲ ਕਰਨ। ਜਿਹੜੇ ਪੱਤਰਕਾਰ ਨਹੀਂ ਕਰਦੇ ਅਸੀਂ ਉਹਨਾਂ ਦੇ ਉੱਤੇ ਵੀ ਕਿੰਤੂ ਕਰਦੇ ਆ, ਪਰ ਜਿਹੜੇ ਬਾਕੀ ਖੇਤਰਾਂ ਦੇ ਲੋਕ ਵੀ ਕਹਿੰਦੇ ਕੁਝ ਹੋਰ ਆ ਤੇ ਕਰਦੇ ਕੁਝ ਹੋਰ ਆ, ਹਰ ਗੱਲ ਦਾ ਪੜੁੱਲ ਬਣਾ ਲੈਂਦੇ ਆ, ਉਹਨਾਂ ਨੂੰ ਵੀ ਬੇਨਤੀ ਹੈ ਕਿ ਸ਼ਾਂਤ ਹੋਵੋ।